ਸਤਿਕਾਰਯੋਗ ਦੋਸਤੋ, ਭਗਵੰਤ ਮਾਨ ਸਰਕਾਰ ਜਿਹੜਾ ਪੈਂਤਰਾ ਕਿਸਾਨਾਂ ਦੇ ਲਈ ਵਰਤ ਲਈ ਵਰਤ ਰਹੀ ਆ, ਉਹਦੇ ਨਾਲ ਸਰਕਾਰ ਨੂੰ ਕਿੰਨਾ ਕੁ ਫਾਇਦਾ ਹੋਵੇਗਾ, ਕਿੰਨਾ ਕੁ ਨੁਕਸਾਨ? ਆਜ਼ਾਦ ਜੀ, ਤੁਸੀਂ ਇਸ ਬਾਰੇ ਕਿਵੇਂ ਸੋਚਦੇ ਹੋ?
ਦੇਖੋ ਜੀ, ਗੱਲ ਇਦਾਂ ਕਿ ਭਗਵੰਤ ਮਾਨ ਸਰਕਾਰ ਜਿਹੜਾ ਪੈਂਤਰਾ ਕਿਸਾਨਾਂ ਦੇ ਪ੍ਰਤੀ ਵਰਤ ਰਹੀ ਹੈ, ਆਪਦੇ ਵੱਲੋਂ ਤਾਂ ਉਹ ਆਪਦੇ ਫਾਇਦੇ ਲਈ ਇੰਜ ਕਰ ਰਹੀ ਹੈ। ਕੋਈ ਵੀ ਪਾਰਟੀ ਜਦੋਂ ਕੋਈ ਨੀਤੀ ਵਰਤਦੀ ਆ ਤੇ ਆਪਦੇ ਵੱਲੋਂ ਤਾਂ ਉਹ ਆਪਦਾ ਫਾਇਦਾ ਕਰ ਰਹੀ ਹੁੰਦੀ ਆ, ਪਰ ਜੇ ਇਹਨੂੰ ਆਪਾਂ ਸਿਆਸੀ ਤੌਰ ਤੇ ਚਾਰੇ ਪੱਖਾਂ ਤੋਂ ਬਹੁਪੱਖੀ ਤਰੀਕੇ ਨਾਲ ਵਿਚਾਰੀਏ ਤਾਂ ਫਿਰ ਆਮ ਆਦਮੀ ਪਾਰਟੀ 'ਚ ਚਾਹੇ ਤੇਜ਼ ਤਰਾਰ ਆਗੂ ਨੇ, ਤੇਜ਼ ਤਰਾਰ ਲੀਡਰ ਨੇ, ਪਰ ਆਮ ਆਦਮੀ ਪਾਰਟੀ ਆਪਣੀ ਫੱਟੀ ਪੋਚ ਰਹੀ ਆ ਪੰਜਾਬ 'ਚ। ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਤੋਂ ਭਗਵੰਤ ਮਾਨ ਸਾਹਿਬ ਦਾ ਰਵੱਈਆ ਕਿਸਾਨਾਂ ਦੇ ਪ੍ਰਤੀ ਆਇਆ, ਉਹਦਾ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਨੁਕਸਾਨ ਪੰਜਾਬ 'ਚ ਹੋਣਾ ਹੀ ਹੋਣਾ। ਔਰ ਇੱਥੋਂ ਤੱਕ ਵੀ ਹੋ ਸਕਦਾ ਹੈ ਵੀ ਜਿਵੇਂ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਦੀ ਵੀ ਫੱਟੀ ਪੋਚੀ ਗਈ, ਉਹ ਵੀ ਉੱਥੋਂ ਹਾਰ ਗਏ, ਐਵੇਂ ਹੀ ਹੋ ਸਕਦਾ ਹੈ ਭਗਵੰਤ ਮਾਨ ਸਾਹਿਬ ਵੀ ਪੰਜਾਬ 'ਚ ਆਪਦੀ ਸੀਟ ਆਉਣ ਵਾਲੇ ਟਾਈਮ 'ਚ ਹਾਰ ਜਾਣ। ਦੇਖੋ ਕਿਉਂ ਮੈਂ ਇੰਜ ਕਹਿ ਰਿਹਾ, ਮੇਰੀ ਸਭ ਤੋਂ ਵੱਧ ਜ਼ਰੂਰੀ ਹੈ ਗੱਲ ਆਮ ਆਦਮੀ ਪਾਰਟੀ ਵਾਲੇ ਭੈਣਾਂ ਭਰਾਵਾਂ ਵਾਸਤੇ। ਆਮ ਆਦਮੀ ਪਾਰਟੀ ਵਾਲੇ ਇਹ ਗੌਰ ਨਾਲ ਸੁਣ ਲਓ। ਵੇਖੋ, ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ ਕਿਸਾਨਾਂ ਨੂੰ ਧਰਨਾ ਲਾਉਣ ਤੋਂ ਜ਼ਬਰਦਸਤੀ ਰੋਕਿਆ। ਹੁਣ ਕਿਸਾਨਾਂ ਦਾ ਸੱਦਾ ਸੀ ਵੀ ਅਸੀਂ ਚੰਡੀਗੜ੍ਹ ਧਰਨਾ ਲਾਉਣਾ ਚਾਹੁੰਦੇ ਆ, ਸਾਨੂੰ ਚੰਡੀਗੜ੍ਹ ਚੌਂਤੀ ਸੈਕਟਰ ਦੇ ਵਿੱਚ ਥਾਂ ਦਿਓ, ਪਰ ਮੁੱਖ ਮੰਤਰੀ ਨੇ ਫੜੋ ਫੜੀ ਕਰਕੇ, ਪੁਲਿਸ ਲਾ ਕੇ, ਬੈਰੀਕੇਡਿੰਗ ਲਾ ਕੇ ਚੰਡੀਗੜ੍ਹ ਚੋਂ ਧਰਨਾ ਤਾਂ ਦਿੱਤਾ ਰੋਕ, ਪਰ ਉਹਦਾ ਨਤੀਜਾ ਕੀ ਨਿਕਲਿਆ? ਪੰਜਾਬ ਦੇ ਵਿੱਚ ਅੱਸੀ ਜਗ੍ਹਾ ਤੇ ਕਿਸਾਨਾਂ ਨੇ ਐਮਐਲਏ ਘੇਰ ਲਏ ਆਮ ਆਦਮੀ ਪਾਰਟੀ ਦੇ। ਹੁਣ ਕਿਸਾਨ ਚਾਹੁੰਦੇ ਕੀ ਆ, ਕਿਸਾਨ ਕਰਨਾ ਕੀ ਚਾਹੁੰਦੇ ਆ? ਉਹਨਾਂ ਦੀਆਂ ਮੰਗਾਂ ਠੀਕ ਨੇ ਕਿ ਗਲਤ ਨੇ, ਇੱਕ ਵਾਰ ਇਹਨੂੰ ਸਾਈਡ ਤੇ ਛੱਡ ਲਓ। ਉਹਨਾਂ ਦਾ ਮਕਸਦ ਤਾਂ ਇਹ ਆ ਨਾ ਕਿ ਅਸੀਂ ਆਵਾਜ਼ ਉਠਾਉਣੀ ਹੈ। ਧਰਨਾ ਕਾਹਦੇ ਲਈ ਲਾਇਆ ਜਾਂਦਾ? ਵੀ ਅਸੀਂ ਆਵਾਜ਼ ਉਠਾਉਣੀ ਹੈ, ਸਾਡੀ ਗੱਲ ਉੱਚੀ ਉੱਠੇ ਤੇ ਇਹ ਮੁੱਦਾ ਜਿਹੜਾ ਅਸੀਂ ਉਠਾਉਣਾ ਚਾਹੁੰਦੇ ਆ, ਇਹ ਮੁੱਦਾ ਉੱਭਰੇ। ਹੁਣ ਆਮ ਆਦਮੀ ਪਾਰਟੀ ਇਹ ਸੋਚੇ ਵੀ ਜੇਕਰ ਚੰਡੀਗੜ੍ਹ ਧਰਨਾ ਲਾਉਣ ਦਿੰਦੇ ਤਾਂ ਫੇਰ ਵੱਧ ਮੁੱਦਾ ਉੱਠਣਾ ਸੀ ਕਿ ਜੇ ਹੁਣ ਅੱਸੀ ਥਾਵਾਂ ਤੋਂ ਵੱਧ ਥਾਵਾਂ ਤੇ ਧਰਨੇ ਲਵਾ ਲਏ ਤੇ ਹੁਣ ਉਹਨਾਂ ਦਾ ਮੁੱਦਾ ਵੱਧ ਉੱਠਿਆ। ਦੇਖੋ, ਮੁੱਖ ਮੰਤਰੀ ਸਾਹਿਬ ਨੇ ਇੱਕ ਗੱਲ ਬੋਲੀ, ਭਗਵੰਤ ਮਾਨ ਸਾਹਿਬ ਨੇ, ਉਹ ਕਹਿੰਦੇ ਮੈਂ ਮੁੱਖ ਮੰਤਰੀ ਹਾਂ ਤੇ ਮੈਂ ਐਕਸ਼ਨ ਲੈਣਾ ਜਾਣਦਾ।
ਤੇ ਉਹਨਾਂ ਨੇ ਫਿਰ ਐਕਸ਼ਨ ਲਿਆ, ਉਹਨਾਂ ਨੇ ਕਿਸਾਨਾਂ ਦੀ ਫੜੋ ਫੜੀ ਕੀਤੀ, ਬੈਰੀਕੇਡਿੰਗ ਕੀਤੀ।
ਹਾਂਜੀ।
ਪਰ ਇੱਥੇ ਇੱਕ ਗੱਲ ਮੁੱਖ ਮੰਤਰੀ ਸਾਹਿਬ ਭੁੱਲ ਗਏ। ਉਹਨਾਂ ਨੂੰ ਐ ਲੱਗਦਾ ਵੀ ਸ਼ਾਇਦ ਜਿਹੜੇ ਪਹਿਲਾਂ ਵਾਲੇ ਮੁੱਖ ਮੰਤਰੀ ਜਿਹੜੇ ਕਿਸਾਨਾਂ ਮਜ਼ਦੂਰਾਂ ਨਾਲ ਇੰਨਾ ਪੰਗਾ ਨਹੀਂ ਲੈਂਦੇ ਰਹੇ, ਵੀ ਸ਼ਾਇਦ ਉਹ ਐਕਸ਼ਨ ਨਹੀਂ ਸੀ ਲੈਣਾ ਜਾਣਦੇ। ਪਰ ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ, ਸਾਰੇ ਮੁੱਖ ਮੰਤਰੀਆਂ ਨੂੰ ਪਤਾ ਵੀ ਸਾਡੀ ਪਾਵਰ ਕੀ ਆ, ਸਾਰੀ ਪੁਲਿਸ ਨੂੰ ਉਹ ਜੋ ਮਰਜ਼ੀ ਹੁਕਮ ਦੇ ਕੇ ਕਰਾ ਸਕਦੇ ਆ। ਪਰ ਜਿਹੜੇ ਮੁੱਖ ਮੰਤਰੀ ਤੁਹਾਡੇ ਵਾਂਗ ਐਕਸ਼ਨ ਕਿਸਾਨਾਂ ਮਜ਼ਦੂਰਾਂ ਦੇ ਉੱਪਰ ਨਹੀਂ ਲੈਂਦੇ ਰਹੇ, ਉਹਦੇ ਪਿੱਛੇ ਉਹਨਾਂ ਦੀ ਬਹੁਤ ਡੂੰਘੀ ਤੇ ਦੂਰ ਅੰਦੇਸ਼ੀ ਸੋਚ ਹੁੰਦੀ ਆ।
ਹਾਂਜੀ। ਹਾਂਜੀ।
ਹੁਣ ਚੰਨੀ ਸੀ, ਚੰਨੀ ਸਾਹਿਬ ਮੁੱਖ ਮੰਤਰੀ ਰਹੇ ਆ ਜਾਂ ਕੈਪਟਨ ਮੁੱਖ ਮੰਤਰੀ ਰਿਹਾ, ਆਮ ਲਾਠੀ ਚਾਰਜ ਲੋਕਾਂ ਤੇ ਧੱਕਾ ਹੁੰਦਾ ਰਿਹਾ, ਪਰ ਸਿੱਧੇ ਰੂਪ 'ਚ ਐਦਾਂ ਚੈਲੰਜ ਕਰਕੇ ਕਿਉਂ ਨਹੀਂ ਕੋਈ ਮੁੱਖ ਮੰਤਰੀ ਕਿਸਾਨਾਂ ਨੂੰ ਬੋਲਿਆ?
ਹਾਂਜੀ। ਹਾਂਜੀ।
ਕਿਉਂਕਿ ਸਾਰੇ ਮੁੱਖ ਮੰਤਰੀਆਂ ਨੂੰ ਇਹ ਪਤਾ ਸੀ, ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ, ਚਾਹੇ ਉਹ ਕੈਪਟਨ ਅਮਰਿੰਦਰ, ਚਾਹੇ ਉਹ ਚਰਨਜੀਤ ਚੰਨੀ, ਚਾਹੇ ਬੀਬੀ ਭੱਠਲ ਵੀ ਰਹੀ ਕੁਝ ਕੁ ਟਾਈਮ ਲਈ, ਸਭ ਨੂੰ ਪਤਾ ਸੀ ਵੀ ਪੰਜਾਬ ਦੇ ਵਿੱਚ ਕਿਸਾਨੀ ਧੁਰਾ, ਕਿਸਾਨੀ ਦੀ ਵੋਟ, ਕਿਸਾਨੀ ਦੇ ਨਾਲ ਹੀ ਖੇਤ ਮਜ਼ਦੂਰ ਵੀ ਜੁੜੇ ਨੇ।
ਹਾਂਜੀ।
ਇਸ ਕਰਕੇ ਕੋਈ ਵੀ ਮੁੱਖ ਮੰਤਰੀ, ਪਤਾ ਸਾਰੇ ਮੁੱਖ ਮੰਤਰੀਆਂ ਨੂੰ ਸੀ ਵੀ ਸਾਡੇ ਕੋਲ ਪਾਵਰ ਬਹੁਤ ਆ, ਅਸੀਂ ਕਰ ਸਕਦੇ ਆ, ਪਰ ਐਕਸ਼ਨ ਜਿਹੜਾ ਭਗਵੰਤ ਮਾਨ ਸਾਹਿਬ ਨੇ ਕੀਤਾ, ਇਹ ਐਕਸ਼ਨ ਦੂਜੇ ਮੁੱਖ ਮੰਤਰੀ ਨਹੀਂ ਕਰਦੇ ਰਹੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਅਸੀਂ ਆਪਦੀ ਪਾਰਟੀ ਦੀ ਫੱਟੀ ਥੋੜਾ ਪੁੱਛਣੀ ਆ, ਅਸੀਂ ਬੇੜਾ ਥੋੜਾ ਪਾਰਟੀ ਦਾ ਗਰਕ ਕਰਨਾ।
ਹਾਂਜੀ।
ਹੁਣ ਕਿਸਾਨੀ ਦੀ ਮੁੱਖ ਵੋਟ ਹੁੰਦੀ ਹੈ ਇਹਨਾਂ ਪਾਰਟੀਆਂ ਨੂੰ, ਤੇ ਜਿਹੜਾ ਐਕਸ਼ਨ ਮਾਨ ਸਾਹਿਬ ਨੇ ਕੀਤਾ ਨਾ, ਲਾਜ਼ਮੀ ਤੌਰ ਤੇ ਇਹਨੇ ਕਿਸਾਨੀ ਨੂੰ ਹੌਲੀ ਹੌਲੀ ਕਰਕੇ ਆਮ ਆਦਮੀ ਪਾਰਟੀ ਨਾਲੋਂ ਪਾਸੇ ਕਰ ਦੇਣਾ।
ਹਾਂਜੀ।
ਆ ਜਿਹੜੀਆਂ ਦੋ ਹਜ਼ਾਰ ਬਾਈ ਚ ਵੋਟਾਂ ਪਈਆਂ ਨਾ, ਇਹਦੇ ਵਿੱਚ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਇੱਕ ਪੋਲੀਟੀਕਲ ਗੇਮ ਇਹ ਸੋਚ ਰਹੀ ਆ ਵੀ ਅਸੀਂ ਸ਼ਹਿਰੀ ਵੋਟ ਨੂੰ ਆਪਦੇ ਨਾਲ ਜੋੜ ਲਈਏ, ਪਰ ਸ਼ਹਿਰੀ ਵੋਟ ਵੱਡੀ ਗਿਣਤੀ ਬੀਜੇਪੀ ਨੂੰ ਪੈਂਦੀ ਆ, ਬਚਦੀ ਖੁੱਚਦੀ ਕਾਂਗਰਸ ਨੂੰ ਪੈਂਦੀ ਆ। ਆਮ ਆਦਮੀ ਪਾਰਟੀ ਨੂੰ ਪਹਿਲੀ ਵਾਰ ਤਾਂ ਜਿੰਨੀ ਪੈਣੀ ਸੀ ਪੈ ਗਈ, ਹੁਣ ਗਾਂਹ ਤੋਂ ਬੀਜੇਪੀ ਤੇ ਕਾਂਗਰਸ 'ਚ ਉਹ ਵੋਟ ਵਟਣੀ ਆ।
ਹਾਂਜੀ।
ਆਮ ਆਦਮੀ ਪਾਰਟੀ 'ਚ ਬੜੇ ਸਿਆਣੇ ਤੇਜ਼ ਤਰਾਰ ਲੀਡਰ ਹੈਗੇ ਨੇ, ਪਰ ਮੈਨੂੰ ਲੱਗਦਾ ਟਪਲਾ ਖਾ ਰਹੀ ਆਮ ਆਦਮੀ ਪਾਰਟੀ। ਮੈਨੂੰ ਲੱਗਦਾ ਜਿਹੜਾ ਪੈਂਤਰਾ ਕਿਸਾਨਾਂ ਪ੍ਰਤੀ, ਜਿਵੇਂ ਅੱਜ ਗੁਰਦਾਸਪੁਰ ਦੇ ਭਰਥ ਪਿੰਡ ਦੇ ਵਿੱਚ ਫਿਰ ਉੱਥੇ ਕਿਸਾਨਾਂ ਦੇ ਉੱਪਰ ਖਿੱਚ ਧੂ ਹੋਈ ਆ, ਪੱਗਾਂ ਲੱਥੀਆਂ ਨੇ, ਜਿੱਦਾਂ ਲਾਠੀ ਚਾਰਜ ਉੱਥੇ ਅੱਜ ਫਿਰ ਹੋਇਆ, ਆਮ ਆਦਮੀ ਪਾਰਟੀ ਨਾ ਬੜਾ ਵੱਡਾ ਆਪਦਾ ਨੁਕਸਾਨ ਕਰਨ ਵੱਲ ਤੁਰ ਪਈ ਆ।
ਜੇਕਰ ਕਿਸਾਨੀ ਦੀ ਵੋਟ ਆਮ ਆਦਮੀ ਪਾਰਟੀ ਤੋਂ ਪਿੱਛੇ ਹਟ ਗਈ, ਮੈਂ ਗਰੰਟੀ ਦਿੰਨਾ ਭਗਵੰਤ ਮਾਨ ਸਾਹਿਬ ਵੀ ਆਪਦੀ ਸੀਟ ਹਾਰਨਗੇ ਸਤਾਈ ਚ। ਇਹ ਗਰੰਟੀ ਦੇ, ਜਿੰਨੀ ਕੁ ਮੈਨੂੰ ਮਤਲਬ ਗਰੰਟੀ ਜੇ ਕੇਜਰੀਵਾਲ ਸਾਹਿਬ ਦੇ ਸਕਦੇ ਨੇ, ਅਸੀਂ ਵੀ ਦੇ ਸਕਦੇ ਹਾਂ। ਆਮ ਆਦਮੀ ਪਾਰਟੀ ਵਾਲੇ ਭਰਾਵਾਂ ਨੂੰ ਐ ਲੱਗਦਾ ਹੋਣਾ ਕੇਜਰੀਵਾਲ ਤਾਂ ਉਹ ਤੇ ਤੂੰ ਆ ਛੋਟਾ ਜਿਹਾ। ਭਰਾਵੋ, ਕੇਜਰੀਵਾਲ ਸਾਹਿਬ ਜੇ ਵੱਡੇ ਅਫਸਰ ਰਹੇ ਨੇ, ਉਹਨਾਂ ਦੀ ਪੜ੍ਹਾਈ ਵਾਹਵਾ, ਮੈਂ ਵੀ ਸੁੱਖ ਨਾਲ ਮਾੜੀ ਮੋਟੀ ਪੀ ਐਚ ਡੀ ਕੀਤੀ ਆ, ਅਸੀਂ ਵੀ ਕੋਈ ਗਰੰਟੀ ਦੇ ਸਕਦੇ ਹਾਂ। ਤੇ ਮੈਂ ਕਹਿਣਾ ਬਈ ਵੇਖੋ, ਮੁੱਖ ਮੰਤਰੀ ਸਾਹਿਬ ਜਿਹੜਾ ਪੈਂਤਰਾ ਕਿਸਾਨਾਂ ਦੇ ਪ੍ਰਤੀ ਲੈ ਕੇ ਚੱਲੇ ਨੇ ਨਾ, ਇਹਨੇ ਆਮ ਆਦਮੀ ਪਾਰਟੀ ਨੂੰ ਮਾਂਜਣਾ ਹੀ ਮਾਂਜਣਾ। ਦੋ ਤਬਕਿਆਂ ਨੇ ਆਮ ਆਦਮੀ ਪਾਰਟੀ ਨੂੰ ਮਾਂਜਣਾ ਪੰਜਾਬ 'ਚ, ਇੱਕ ਔਰਤਾਂ ਨੇ, ਇੱਕ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੇ। ਵੇਖੋ, ਮਜ਼ਦੂਰ ਜਥੇਬੰਦੀਆਂ ਪਹਿਲਾਂ ਹੀ ਕਹਿ ਰਹੀਆਂ ਵੀ ਮੁੱਖ ਮੰਤਰੀ ਨੇ ਸਾਨੂੰ ਟਾਈਮ ਦੇ ਦੇ ਕੇ ਇੱਕ ਵੀ ਮੀਟਿੰਗ ਸਾਡੇ ਨਾਲ ਨਹੀਂ ਕੀਤੀ। ਹੁਣ ਕਿਸਾਨ ਜਿਹੜੇ ਨੇ, ਆਮ ਆਦਮੀ ਪਾਰਟੀ ਜੇ ਦੋ ਨਾਅਰੇ ਨਾ ਨਾ ਦਿੰਦੀ ਬਾਈ ਚ, ਸ਼ਾਇਦ ਬਾਨਵੇਂ ਦੀ ਬਜਾਏ ਸਰਕਾਰ ਤਾਂ ਬਣ ਜਾਂਦੀ, ਪਰ ਸ਼ਾਇਦ ਮੇਰੇ ਖਿਆਲ ਨਾਲ ਸੱਠ ਤੋਂ ਥੱਲੇ ਥੱਲੇ ਸੀਟਾਂ ਆਉਂਦੀਆਂ। ਦੋ ਗੱਲਾਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਕੀਤੀਆਂ, ਇੱਕ ਕਿਹਾ ਸੀਗਾ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇ ਦਿਆਂਗੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀਆਂ ਆਪਦੀਆਂ ਵੀਡੀਓ ਪਈਆਂ ਪ੍ਰਦੀਪ, ਜਿਹ ਚ ਮੁੱਖ ਮੰਤਰੀ ਸਾਹਿਬ ਨੇ ਇਹ ਕਿਹਾ ਹੋਇਆ ਬਈ ਸਾਰੀਆਂ ਬਾਈ ਫਸਲਾਂ ਤੇ ਅਸੀਂ ਐਮਐਸਪੀ ਦੇਵਾਂਗੇ, ਦਾਣਾ ਦਾਣਾ ਐਮਐਸਪੀ ਤੇ ਚੁੱਕਾਂਗੇ। ਅੱਜ ਵੀ ਵੀਡੀਓ ਪਈਆਂ ਭਗਵੰਤ ਮਾਨ ਸਾਹਿਬ ਦੀਆਂ। ਔਰ ਦੂਜਾ ਨਾਰਾ ਇਹਨਾਂ ਨੇ ਦਿੱਤਾ ਸੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ। ਤੇ ਤੀਜਾ ਜਿਹੜੇ ਦੋ ਗੱਲਾਂ ਮਜ਼ਦੂਰਾਂ ਨੂੰ ਕਹੀਆਂ ਸੀ ਵੀ ਪੰਚਾਇਤੀ ਜ਼ਮੀਨਾਂ ਚੋਂ ਦਸ ਦਸ ਮਰਲੇ ਦੇ ਪਲਾਟ ਦਿਆਂਗੇ, ਤੇ ਮਜ਼ਦੂਰਾਂ ਦੇ ਲਈ ਇਹਨਾਂ ਨੇ ਜਿਹੜੀਆਂ ਇਹ ਦੋ ਗੱਲਾਂ ਕਹੀਆਂ ਸੀ, ਇਹਨਾਂ ਚੀਜ਼ਾਂ ਨੇ ਆਮ ਆਦਮੀ ਪਾਰਟੀ ਵੱਲ ਇਹਨਾਂ ਤਿੰਨ ਤਬਕਿਆਂ ਨੂੰ ਖਿੱਚਿਆ। ਹੁਣ ਸਿੱਧਾ ਹੀ ਪੰਜਾਹ ਫੀਸਦੀ ਵੋਟ ਤਾਂ ਕੱਲੀਆਂ ਸਾਡੀਆਂ ਭੈਣਾਂ ਦੀ, ਔਰਤਾਂ ਦੀ ਹੈਗੀ ਆ। ਉਹ ਹਜ਼ਾਰ ਹਜ਼ਾਰ ਰੁਪਈਆ ਆਮ ਲੋਕਾਂ ਨੂੰ ਲੱਗਦਾ ਵੀ ਚੱਲ ਜੇ ਘਰ 'ਚ ਦੋ ਤਿੰਨ ਔਰਤਾਂ ਨੇ ਤੇ ਜੇ ਮਹੀਨੇ ਦਾ ਦੋ ਤਿੰਨ ਹਜ਼ਾਰ ਤਾਂ ਸਰਕਾਰੋਂ ਆ ਜਾਇਆ ਕਰੂਗਾ। ਤੇ ਜਦੋਂ ਉਹ ਨਹੀਂ ਦਿੱਤਾ ਤਾਂ ਹੁਣ ਉਹ ਪੰਜਾਹ ਫੀਸਦੀ ਵੋਟ ਚਾਹੇ ਐਦੂ ਬਾਅਦ ਹੁਣ ਜਦੋਂ ਰਹਿ ਗਏ ਪੰਦਰਾਂ ਕੁ ਮਹੀਨੇ, ਹੁਣ ਦੇ ਵੀ ਲੈਣ, ਤਾਂ ਇਹ ਹੁਣ ਲੋਕਾਂ ਨੇ ਅੱਗੇ ਤੋਂ ਯਕੀਨ ਨਹੀਂ ਕਰਨਾ ਗਰੰਟੀ ਦਾ। ਔਰ ਜਿਹੜੀ ਕਿਸਾਨਾਂ ਦੇ ਪ੍ਰਤੀ ਪੈਂਤਰਾ ਵਰਤਿਆ, ਘੈਂਟ ਪੁਣਾ ਤਾਂ ਦਿਖਾ ਲੈਣਗੇ ਭਗਵੰਤ ਮਾਨ ਸਾਹਿਬ। ਇਹ ਤਾਂ ਆਮ ਆਦਮੀ ਹੋ ਸਕਦਾ ਆਮ ਆਦਮੀ ਪਾਰਟੀ 'ਚ ਕੁਝ ਬੰਦੇ ਕਹਿੰਦੇ ਹੁਣ ਕਿਉਂ ਸਿਖਾਤਾ ਨਾ ਕਿਸਾਨਾਂ ਨੂੰ ਸਬਕ, ਲੈ ਦੂਜੇ ਮੁੱਖ ਮੰਤਰੀ ਤਾਂ ਡਰਦੇ ਹੀ ਰਹਿੰਦੇ ਸੀ, ਆਹ ਕੀਤਾ ਭਗਵੰਤ ਮਾਨ ਸਾਹਿਬ ਨੇ ਦਲੇਰੀ ਵਾਲਾ ਕੰਮ। ਪਰ ਜਿਹੜੇ ਦੂਜੇ ਮੁੱਖ ਮੰਤਰੀ ਸੀ, ਜੇ ਪ੍ਰਕਾਸ਼ ਸਿੰਘ ਬਾਦਲ ਉਹ ਪੰਜ ਵੇਰੀ ਮੁੱਖ ਮੰਤਰੀ ਰਿਹਾ ਨਾ, ਉਹ ਇਸੇ ਕਰਕੇ ਰਿਹਾ ਕਿਉਂਕਿ ਉਹ ਘੈਂਟ ਪੁਣਾ ਨਹੀਂ ਸੀ ਦਿਖਾਉਂਦਾ, ਉਹ ਚੈਲੰਜ ਕਰਕੇ ਅਟੈਕ ਕਿਸੇ ਤਬਕੇ ਤੇ ਨਹੀਂ ਸੀ ਕਰਦਾ ਵੀ ਮੇਰੇ ਕੋਲ ਪਾਵਰ ਆ, ਮੈਂ ਐਕਸ਼ਨ ਲੈ ਸਕਦਾ।
ਬਾਦਲ ਸਾਹਿਬ ਦੀ ਜੋ ਸਰਕਾਰ ਰਹੀ, ਮੈਂ ਉਹਦੇ ਨਾਲ ਸਹਿਮਤ ਨਹੀਂ ਆ, ਮੈਂ ਉਹਦੀਆਂ ਨੀਤੀਆਂ ਤੇ ਉਹਦੇ ਕੰਮਾਂ ਨਾਲ ਸਹਿਮਤ ਨਹੀਂ ਆ। ਪਰ ਇੱਕ ਗੱਲ ਹੈ, ਪ੍ਰਕਾਸ਼ ਸਿੰਘ ਬਾਦਲ ਨੂੰ ਤਿੰਨ ਟਰਮਾਂ ਉਹਦੀਆਂ ਮੈਂ ਹੋਸ਼ ਹਵਾਸ 'ਚ ਵੇਖੀਆਂ ਮੁੱਖ ਮੰਤਰੀ ਦੀਆਂ, ਮੈਂ ਉਹਨੂੰ ਕਦੀ ਸੱਤਾ ਦਾ ਨਸ਼ਾ ਚੜਿਆ ਨਹੀਂ ਸੀ ਵੇਖਿਆ।
ਹਾਂਜੀ।
ਉਹ ਚਾਹੇ ਡਰਾਮੇਬਾਜ਼ੀ ਕਹਿ ਲਓ, ਵਿਖਾਵਾ ਕਹਿ ਲਓ, ਉਹ ਐਂ ਜਿਹਾ ਕਰਕੇ ਆਉਂਦਾ ਹੁੰਦਾ ਸੀ ਧਰਨਿਆਂ ਵਾਲੇ ਪਾਸੇ ਨੂੰ ਵੀ ਕਾਕਾ ਮੇਰੀ ਗੱਲ ਸੁਣ ਲਓ ਕਾਕਾ। ਇੱਕ ਵਾਰੀ ਗਿੱਦੜਬਾਹੇ ਧਰਨਾ ਲਾਇਆ ਅਸੀਂ, ਮੈਂ ਵੀ ਵਿੱਚ ਸੀ, ਤੇ ਭਗਵੰਤ ਮਾਨ ਸਾਡੇ ਧਰਨੇ 'ਚ ਆਏ।
ਹਾਂਜੀ।
ਮੇਰੇ ਕੋਲ ਅੱਜ ਵੀ ਫੋਟੋ, ਮੇਰੇ ਨਾਲ ਧਰਨੇ ਦੇ ਵਿੱਚ ਭਗਵੰਤ ਮਾਨ ਸਾਹਿਬ ਬੈਠੇ ਹੋਏ ਨੇ। ਭਗਵੰਤ ਮਾਨ ਸਾਹਿਬ ਸਾਡੇ ਧਰਨੇ ਦੀ ਹਮਾਇਤ ਕਰਨ ਆਏ। ਧਰਨਾ ਅਕਾਲੀ ਸਰਕਾਰ ਦੇ ਖਿਲਾਫ ਸੀ।
ਹਾਂਜੀ।
ਉੱਥੇ ਫਿਰ ਗਿੱਦੜਬਾਹੇ 'ਚ ਜਦੋਂ ਜਿਹੜਾ ਮੁੱਖ ਮੰਤਰੀ ਆਇਆ ਪ੍ਰਕਾਸ਼ ਸਿੰਘ ਬਾਦਲ, ਤਾਂ ਉਹ ਸਾਡੇ ਧਰਨੇ ਦੇ ਵਿੱਚ ਜਿੱਦਾਂ ਉਹ ਐਂ ਕਰਕੇ ਆਏ, ਮੰਗ ਚਾਹੇ ਉਹਨੇ ਨਹੀਂ ਸੀ ਮੰਨਣੀ, ਨਹੀਂ ਮੰਨੀ, ਪਰ ਇੱਕ ਵਾਰੀ ਐਂ ਗੱਲਾਂ ਕਰਾ ਜਾਂਦਾ ਹੁੰਦਾ ਸੀ ਵੀ ਯਾਰ ਨਿਮਰਤਾ ਬਹੁਤ ਆ।
ਹੂੰ। ਹਾਂਜੀ।
ਪਰ ਭਗਵੰਤ ਮਾਨ ਸਾਹਿਬ, ਮੈਂ ਦੇਖੋ ਜੋਗਿੰਦਰ ਸਿੰਘ ਉਗਰਾਹਾਂ ਨੇ ਮੈਨੂੰ ਦੱਸਿਆ, ਮੈਂ ਜਦੋਂ ਉਹਦੀ ਇੰਟਰਵਿਊ ਕੀਤੀ, ਉਹ ਕਹਿੰਦਾ ਵੀ ਜਦੋਂ ਅਸੀਂ ਪਿੱਛੇ ਮੀਟਿੰਗ ਕਰਕੇ ਆਏ ਆ ਭਗਵੰਤ ਮਾਨ ਨਾਲ, ਤਾਂ ਉਹਨੇ ਮੇਰੇ ਗੋਡੀ ਹੱਥ ਲਾਏ।
ਹਾਂਜੀ।
ਹੁਣ ਬੈਲੈਂਸ ਵੀ ਹੋਣਾ ਚਾਹੀਦਾ ਨਾ, ਕਿਤੇ ਅਸੀਂ ਗੋਡੀ ਹੱਥ ਤੇ ਕਿਤੇ ਅਸੀਂ ਸਿੱਧਾ ਮਤਲਬ ਮੀਟਿੰਗ ਚੋਂ ਹੀ ਉੱਠ ਜਾਂਦੇ ਆ।
ਹਾਂਜੀ।
ਬੈਲੈਂਸ ਚਾਹੀਦਾ, ਬੈਲੈਂਸ। ਤੋ ਵੇਖੋ ਬੜੇ ਸਿਆਣੇ ਨੇ ਆਮ ਆਦਮੀ ਪਾਰਟੀ ਦੇ ਵਿੱਚ ਲੀਡਰ, ਤੇਜ਼ ਤਰਾਰ ਬੜੇ ਨੇ, ਸਾਡੇ ਨਾਲ ਤਾਂ ਕਿਤੇ ਤੇਜ਼ ਨੇ, ਅਗਲੇ ਸਰਕਾਰ ਬਣਾਈ ਬੈਠੇ ਨੇ। ਪਰ ਜੋ ਬਾਹਰੀ ਤੌਰ ਤੇ ਚੀਜ਼ਾਂ ਨਜ਼ਰ ਆਉਂਦੀਆਂ ਨੇ, ਪੰਪ ਲਾਉਂਦੇ ਨੇ ਕੁਝ ਲੋਕ ਵੀ ਵੇਖਿਆ ਅੱਜ ਮਾਨ ਸਾਹਿਬ ਸਬਕ ਸਿਖਾਤਾ ਆਪਾਂ ਹੈ। ਪਰ ਇਹ ਜਿਹੜੇ ਪੰਪ ਲਾਉਣ ਵਾਲੇ ਹੁੰਦੇ ਨਾ, ਇਹੀ ਬੇੜਾ ਗਰਕ ਕਰਦੇ ਨੇ।
ਹਾਂਜੀ।
ਵੇਖੋ ਸਿੱਧੀ ਤੇ ਸਾਫ਼ ਗੱਲ ਹੈ, ਔਰਤਾਂ ਨੇ, ਕਿਸਾਨਾਂ ਨੇ ਤੇ ਮਜ਼ਦੂਰਾਂ ਨੇ, ਇਹਨਾਂ ਤਿੰਨ ਤਬਕਿਆਂ ਨੇ ਜੱਚ ਕੇ ਵੋਟ ਵੋਟ ਆਮ ਆਦਮੀ ਪਾਰਟੀ ਨੂੰ ਪਾਈ ਸੀ, ਕਿਉਂਕਿ ਦਿੱਲੀ ਅੰਦੋਲਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਜੋ ਬਿਆਨ ਦਿੱਤੇ, ਜੋ ਆਪਦਾ ਚਿਹਰਾ ਵਿਖਾਇਆ, ਲੋਕਾਂ ਨੂੰ ਐ ਸੀਗਾ ਵੀ ਯਾਰ ਇਹ ਕਿਸਾਨਾਂ ਮਜ਼ਦੂਰਾਂ ਦੇ ਬੜੇ ਹਿਤੈਸ਼ੀ ਨੇ। ਪਰ ਜੋ ਕੁਝ ਆਮ ਆਦਮੀ ਪਾਰਟੀ ਨੇ ਕੀਤਾ, ਮਾਨ ਸਾਹਿਬ ਨੇ ਕੀਤਾ, ਕੀ ਇਹਦਾ ਨੁਕਸਾਨ ਸੰਯੁਕਤ ਕਿਸਾਨ ਮੋਰਚੇ ਨੂੰ ਹੋਊਗਾ? ਭੋਰਾ ਵੀ ਨਹੀਂ ਹੋਣਾ। ਸੰਯੁਕਤ ਕਿਸਾਨ ਮੋਰਚੇ ਨੇ ਕਿਹੜਾ ਵੋਟਾਂ ਲੈਣੀਆਂ, ਉਹਨਾਂ ਨੇ ਤਾਂ ਮੰਗਾਂ ਰੱਖਣੀਆਂ ਨੇ, ਧਰਨੇ ਲਾਉਣੇ ਨੇ, ਠੀਕ ਹੈ।
ਹਾਂਜੀ।
ਚੰਡੀਗੜ੍ਹ ਨਹੀਂ ਜਾਣ ਦਿੱਤਾ, ਉਹਨਾਂ ਦਾ ਤਾਂ ਕੋਈ ਬਹੁਤਾ ਨੁਕਸਾਨ ਨਹੀਂਗਾ। ਅੱਛਾ, ਉਹਨਾਂ ਨੇ ਅਗਲੇ ਦਿਨ ਐਮਐਲਏ ਦੇ ਮੂਹਰੇ ਧਰਨੇ ਲਾ ਲਏ। ਔਰ ਹੁਣ ਜਿਹੜਾ ਡੇਢ ਸਾਲ ਆਮ ਆਦਮੀ ਪਾਰਟੀ ਦਾ ਰਹਿੰਦਾ ਤੇ ਜਿਵੇਂ ਸੰਯੁਕਤ ਕਿਸਾਨ ਮੋਰਚੇ ਨਾਲ ਪੇਚਾ ਗਿਆ ਪਏ, ਤਾਂ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਰਕਾਰ ਸੱਚੀ ਮੁੱਚੀ ਘਾਟੇ 'ਚ ਜਾਊਗੀ, ਵੱਡਾ ਵੋਟ ਬੈਂਕ ਦਾ ਨੁਕਸਾਨ ਹੋਊਗਾ।
ਹਾਂਜੀ।
ਕੱਲ ਜਦੋਂ ਉੱਥੇ ਧਰਨਿਆਂ ਤੇ ਅਸੀਂ ਦੇਖਿਆ ਤਾਂ ਕਿਸਾਨ ਆਗੂ ਸ਼ਰੇਆਮ ਕਹਿ ਰਹੇ ਸੀ ਕਿ ਜਿਵੇਂ ਬੀਜੇਪੀ ਨੂੰ ਅਸੀਂ ਰੂੜੀਆਂ ਤੋਂ ਭਜਾਉਂਦੇ ਰਹੇ ਹਾਂ, ਪਿੰਡਾਂ 'ਚ ਇਹਨਾਂ ਦਾ ਬਾਈਕਾਟ ਕਰਦੇ ਰਹੇ ਹਾਂ, ਹੁਣ ਅਸੀਂ ਆਮ ਆਦਮੀ ਪਾਰਟੀ ਦਾ ਵੀ ਇਦਾਂ ਕਰਾਂਗੇ।
ਹਾਂਜੀ।
ਹੁਣ ਦੇਖੋ ਸਿੱਧੀ ਗੱਲ, ਜੇ ਇੱਕ ਵਿਧਾਨ ਸਭਾ ਹਲਕੇ ਦੇ ਵਿੱਚ ਪੰਜ, ਸੱਤ, ਦਸ ਪਿੰਡਾਂ ਦੇ ਵਿੱਚ ਵੀ ਚੰਗਾ ਵਿਰੋਧ ਕਿਸੇ ਐਮਐਲਏ ਉਮੀਦਵਾਰ ਦਾ ਜਾਏ ਹੋ, ਤਾਂ ਉਹਦੇ ਖਿਲਾਫ ਹਵਾ ਬਣ ਜਾਂਦੀ ਆ, ਮਾਹੌਲ ਬਣ ਜਾਂਦਾ। ਹੂੰ ਸੋ ਮੈਂ ਬਹੁਤੀ ਲੰਬੀ ਗੱਲ ਨਹੀਂ ਕਰਦਾ। ਇੱਕ ਤਰ੍ਹਾਂ ਨਾਲ ਮੈਨੂੰ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਪੈਂਤਰਾ ਕਿਸਾਨਾਂ ਪ੍ਰਤੀ ਅਪਣਾਇਆ, ਉਹ ਘੈਂਟ ਤਾਂ ਲੱਗ ਸਕਦਾ, ਉਹ ਐ ਤਾਂ ਲੱਗ ਸਕਦਾ ਵੀ ਵੱਟ ਕੱਢ ਤੇ ਕਿਉਂ ਸਬਕ ਸਿਖਾਤਾ, ਕਿਉਂ ਦੱਬ ਕੇ ਰੱਖਤੇ, ਕਿਉਂ ਤੁੰਨ ਕੇ ਰੱਖਤੇ, ਪਰ ਉਹਦਾ ਪੋਲੀਟੀਕਲੀ ਨੁਕਸਾਨ ਬਹੁਤ ਹੋਣਾ। ਇਹ ਜਿਹੜੀ ਦੋ ਚਾਰ ਦਿਨ ਦੀ ਇਹ ਘੈਂਟ ਪੁਣੇ ਦੀ ਖੁਸ਼ੀ ਆ ਨਾ, ਇਹ ਇਹਦਾ ਨਤੀਜਾ ਜਿਹੜਾ ਕੇਜਰੀਵਾਲ ਸਾਹਿਬ ਦਿੱਲੀ 'ਚ ਹਾਰੇ ਨੇ। ਹੁਣ ਕੇਜਰੀਵਾਲ ਸਾਹਿਬ ਦੇ ਦਿਲ ਨੂੰ ਕੋਈ ਪੁੱਛ ਕੇ ਵੇਖੇ ਵੀ ਜਿਹੜੀ ਉਹਨਾਂ ਨੂੰ ਲੱਗਦਾ ਸੀ ਕਿ ਯਾਰ ਲੋਕ ਮੇਰੇ ਤੋਂ ਇੰਨਾ ਪਿੱਛੇ ਨਹੀਂ ਹਟ ਸਕਦੇ, ਮੇਰੀ ਸਰਕਾਰ ਬਣਨ ਤੋਂ ਰੁਕ ਸਕਦੀ ਆ ਪਰ ਮੈਂ ਨਹੀਂ ਹਾਰ ਸਕਦਾ, ਪਰ ਕੇਜਰੀਵਾਲ ਸਾਹਿਬ ਨੂੰ ਖੁਦ ਦਿੱਲੀ ਦੇ ਵਿੱਚ, ਨਵੀਂ ਦਿੱਲੀ 'ਚ ਲੋਕਾਂ ਨੇ ਹਰਾਤਾ। ਹੁਣ ਮਾਨ ਸਾਹਿਬ ਮੰਨ ਲਓ ਲੋਕ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਆ ਭਮੱਕੜ, ਉਹਨਾਂ ਚੋਂ ਬੜੇ ਭਮੱਕੜ ਜਿਹੜੇ ਤੁਹਾਡੇ ਨਾਲ ਸੀ ਉਹ ਇੱਧਰ ਕਿਸਾਨ ਜਥੇਬੰਦੀਆਂ ਨਾਲ ਵੀ ਹੈਗੇ ਨੇ। ਹੁਣ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਜਿਹੜੀਆਂ ਇਹਨਾਂ ਦੀਆਂ ਮੰਗਾਂ ਨੇ ਉਹ ਤਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ ਹੈਗੀਆਂ। ਕਿਸਾਨ ਉਸੇ ਦਿਨ ਤੋਂ ਚੈਲੰਜ ਕਰੀ ਜਾਂਦੇ ਨੇ ਵੀ ਜਿਹੜੀਆਂ ਅਠਾਰਾਂ ਮੰਗਾਂ ਅਸੀਂ ਮੁੱਖ ਮੰਤਰੀ ਅੱਗੇ ਰੱਖੀਆਂ ਸੀ, ਮੁੱਖ ਮੰਤਰੀ ਸਾਡੇ ਨਾਲ ਬਹਿਸ ਕਰਕੇ ਇੱਕ ਵੀ ਮੰਗ ਸਾਬਤ ਕਰਦੇ ਵੀ ਉਹ ਸਾਡੀਆਂ ਮੰਗਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ, ਤਾਂ ਕਿਸਾਨ ਕਹਿੰਦੇ ਅਸੀਂ ਆਪਣਾ ਸੰਘਰਸ਼ ਛੱਡ ਦਿਆਂਗੇ। ਹੁਣ ਉਸ ਦਿਨ ਤੋਂ ਸੀਐਮ ਸਾਹਿਬ ਦਾ ਬਿਆਨ ਨਹੀਂ ਆਇਆ, ਪਰ ਜਿਹੜੀਆਂ ਗੱਲਾਂ ਮੈਂ ਕੀਤੀਆਂ ਨੇ ਇਹਨਾਂ ਦਾ ਸੰਯੁਕਤ ਕਿਸਾਨ ਮੋਰਚੇ ਨੂੰ ਨਹੀਂ ਫਾਇਦਾ ਫੂਦਾ, ਇਹਨਾਂ ਦੇ ਉੱਪਰ ਵਿਚਾਰ ਕਰਨਾ ਚਾਹੀਦਾ ਆਮ ਆਦਮੀ ਪਾਰਟੀ ਨੂੰ। ਹੁਣ ਮੇਰੇ ਤੇ ਹੱਸਣਗੇ ਵੀ ਤੂੰ ਬੜਾ ਸਿਆਣਾ ਜੰਮ ਪਿਆ, ਸਾਡੇ ਕੋਲ ਤਾਂ ਐਡੇ ਸਿਆਣੇ ਬੰਦੇ ਨੇ। ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਭਾਈ ਤੇਜ਼ ਤਰਾਰ ਬੰਦੇ ਨੇ ਤਾਂ ਹੀ ਤਾਂ ਸਰਕਾਰ ਬਣਾਈ ਬੈਠੇ ਹੋ। ਪਰ ਇੱਕ ਗੱਲ ਯਾਦ ਰੱਖ ਲਿਓ, ਸਰਕਾਰ ਆਖਰ ਨੂੰ ਬਣਨੀ ਵੋਟਾਂ ਨਾਲ ਹੀ ਆ, ਤੇ ਜੇ ਪੇਂਡੂ ਵੋਟ ਦੇ ਨਾਲ ਤੁਸੀਂ ਐਦਾਂ ਪੰਗਾ ਲੈ ਰਹੇ ਹੋ ਨਾ, ਕਿਸਾਨੀ ਵੋਟ ਨਾਲ ਪਿੰਡ ਦੇ ਦੂਜੇ ਤਬਕਿਆਂ ਦੀ ਵੋਟ ਵੀ ਅਟੈਚ ਹੁੰਦੀ ਆ। ਇਸ ਕਰਕੇ ਪੇਂਡੂ ਜਿਹੜੀ ਜਿਹੜੀ ਡੋਮੀਨੇਟਡ ਵੋਟ ਆ, ਡੋਮੀਨੇਟਡ ਪੇਂਡੂ ਵੋਟ ਆ, ਉਹਦੇ ਨਾਲ ਜਿਸ ਤਰ੍ਹਾਂ ਤੁਸੀਂ ਆਪਣਾ ਵਿਰੋਧ ਖੜਾ ਕਰ ਰਹੇ ਹੋ ਨਾ, ਇਹਦਾ ਤੁਹਾਨੂੰ ਲਾਜ਼ਮੀ ਖਮਿਆਜਾ ਭੁਗਤਣਾ ਪੈਣਾ। ਔਰ ਉਧਰ ਚਰਨਜੀਤ ਚੰਨੀ ਜਦੋਂ ਇਹਨਾਂ ਨੇ ਫੜੇ ਆ ਕਿਸਾਨ ਤੇ ਥਾਣਿਆਂ 'ਚ ਬੰਦ ਕੀਤੇ ਨੇ, ਤਾਂ ਚਰਨਜੀਤ ਚੰਨੀ ਜਿਹੜਾ ਰਾਤ ਨੂੰ ਬਾਰਾਂ ਵਜੇ ਥਾਣੇ 'ਚ ਗਿਆ ਨਾ ਕਿਸਾਨਾਂ ਨੂੰ ਮਿਲਣ, ਉਹਨੂੰ ਐਵੇਂ ਨਾ ਸਮਝ ਲਿਓ ਆਮ ਆਦਮੀ ਪਾਰਟੀ ਵਾਲੇ ਭਰਾਵੋ ਉਹ ਚਰਨਜੀਤ ਚੰਨੀ ਹੋਰਾਂ ਨੂੰ ਵੀ ਰਾਜਨੀਤੀ ਆਉਂਦੀ ਆ, ਉਹਨਾਂ ਨੂੰ ਉਹਨਾਂ ਨੂੰ ਤਾਂ ਸਵਾਦ ਹੀ ਹੁਣ ਆਇਆ, ਉਹਨਾਂ ਨੂੰ ਤਾਂ ਮਜ਼ਾ ਹੀ ਹੁਣ ਆਇਆ ਵੀ ਆਹ ਪਿਆ ਹੀ। ਉਹਨਾਂ ਨੂੰ ਤਾਂ ਇੰਜ ਲੱਗਦਾ ਵੀ ਅਸੀਂ ਆਪਦਾ ਪ੍ਰਚਾਰ ਕਰਕੇ ਗਲੇ ਬਿਠਾ ਕੇ ਵੀ ਉਹਨਾਂ ਲੋਕਾਂ ਨੂੰ ਆਪਣੇ ਪੱਖ 'ਚ ਨਹੀਂ ਸੀ ਖਿੱਚ ਸਕਦੇ, ਜਿੰਨਾ ਭਗਵੰਤ ਮਾਨ ਸਾਹਿਬ ਦੇ ਇਸ ਪੈਂਤਰੇ ਨੇ, ਜਿਹੜਾ ਉਹਨਾਂ ਨੇ ਕਿਹਾ ਕਿ ਮੈਂ ਐਕਸ਼ਨ ਲੈ ਕੇ ਦਿਖਾ ਸਕਦਾ ਤੇ ਮੈਂ ਨਹੀਂ ਵੜਨ ਦਿੰਦਾ ਚੰਡੀਗੜ੍ਹ, ਜਿਹੜਾ ਇਸ ਐਕਸ਼ਨ ਨੇ ਨੁਕਸਾਨ ਕੀਤਾ ਨਾ, ਇਹ ਇਹ ਕਾਂਗਰਸ ਨੂੰ ਬਹੁਤ ਖੁਸ਼ ਕਰ ਰਿਹਾ। ਚਲੋ ਅਕਾਲੀ ਦਲ ਤਾਂ ਇੱਕ ਵਾਰ ਰੇਸ 'ਚ ਨਹੀਂ ਲੱਗ ਰਿਹਾ, ਬੀਜੇਪੀ ਪੂਰੀ ਚੜ੍ਹਾਈ ਕਰ ਰਹੀ ਆ ਤੇ ਬੀਜੇਪੀ ਜਿਹੜੀ ਕਿਸਾਨਾਂ ਬਾਰੇ ਬੋਲ ਹੀ ਨਹੀਂ ਸੀ ਸਕਦੀ, ਮੁੱਖ ਮੰਤਰੀ ਸਾਹਿਬ ਨੂੰ ਉਹ ਵੀ ਕਮੈਂਟ ਕਰ ਗਈ ਤੇ ਕਿਸਾਨੀ ਨੂੰ ਗੱਲਾਂ 'ਚ ਚਾ ਗਈ। ਰਵਨੀਤ ਬਿੱਟੂ ਨੇ ਬਿਆਨ ਦਿੱਤਾ, ਉਹ ਹਰਿਆਣੇ ਦਾ ਮੁੱਖ ਮੰਤਰੀ ਜਿਹਨੇ ਕਿਸਾਨਾਂ ਨੂੰ ਕੁਸਕਣ ਨਹੀਂ ਦਿੱਤਾ, ਨਾਇਬ ਸੈਣੀ ਸਾਹਿਬ, ਉਹ ਵੀ ਭਗਵੰਤ ਮਾਨ ਤੇ ਕਮੈਂਟ ਕਰ ਗਿਆ ਜਦੋਂ ਇਹਨੇ ਚੰਡੀਗੜ੍ਹ ਨਹੀਂ ਜਾਣ ਦਿੱਤਾ। ਮੈਨੂੰ ਲੱਗਦਾ ਬਈ ਜਿਹੜੀਆਂ ਗੱਲਾਂ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਕਹਿ ਰਹੀ ਸੀ ਬੀਜੇਪੀ ਬਾਰੇ ਵੀ ਉਹ ਕਿਸਾਨਾਂ ਨਾਲ ਆਹ ਕਰਦੀ ਆ, ਉਹ ਕਰਦੀ ਆ, ਕਿਤੇ ਨਾ ਕਿਤੇ ਕਿਸਾਨਾਂ ਦਾ ਜਿਹੜਾ ਆਮ ਹਲਕਾ ਨਾ, ਉਹਨੂੰ ਲੱਗਦਾ ਸੀ ਕਿ ਮੁੱਖ ਮੰਤਰੀ ਤਾਂ ਸਾਡੇ ਕਿਸਾਨਾਂ ਦੇ ਹੱਕ 'ਚ ਆ। ਹੁਣ ਬਰੀਕੀਆਂ ਬਰੂਕੀਆਂ ਨਹੀਂ ਪਤਾ ਬਹੁਤੇ ਸਾਡੇ ਜਿਹੜੇ ਕਿਸਾਨ ਨੇ ਪਿੰਡਾਂ 'ਚ, ਉਹਨਾਂ ਤੋਂ ਮੋਟੀ ਜੀ ਗੱਲ ਹੀ ਪਤਾ ਵੀ ਭਗਵੰਤ ਮਾਨ ਨੇ ਡਾਂਗ ਫੇਰੀ ਆ, ਭਗਵੰਤ ਮਾਨ ਨੇ ਸਾਨੂੰ ਜੇਲ੍ਹਾਂ 'ਚ ਤੁੰਨਤਾ, ਭਗਵੰਤ ਮਾਨ ਨੇ ਸਾਡੇ ਛਾਪੇ ਮਾਰੇ ਨੇ। ਉਹਨਾਂ ਨੂੰ ਤਾਂ ਇੰਨਾ ਹੀ ਪਤਾ। ਜਿਹੜੇ ਕਿਸਾਨ ਜਥੇਬੰਦੀਆਂ ਨਾਲ ਨਹੀਂ ਵੀ ਹੈਗੇ, ਉਹਨਾਂ ਦਾ ਵੀ ਐਦਾਂ ਦਾ ਹੀ ਆ ਵੀ ਯਾਰ ਆਹ ਤਾਂ ਗਲਤ ਆ। ਹੁਣ ਦੇਖੋ, ਬਿਆਨ ਤਾਂ ਪਹਿਲਾਂ ਵੀ ਲੋਕਾਂ ਨੇ ਸੁਣੇ ਆ ਨਾ ਵੀ ਰਾਜਧਾਨੀ 'ਚ ਚੰਡੀ ਦਿੱਲੀ ਜੇ ਜਾਣਾ ਕਿਸਾਨਾਂ ਨੇ ਤੇ ਇਹਦੇ 'ਚ ਗਲਤ ਕੀ ਆ, ਇਹ ਬਿਆਨ ਮਾਨ ਸਾਹਿਬ ਖੁਦ ਦਿੰਦੇ ਰਹੇ ਨੇ। ਤੇ ਹੁਣ ਲੋਕ ਕਹਿੰਦੇ ਨੇ ਵੀ ਹੁਣ ਵੀ ਤਾਂ ਰਾਜਧਾਨੀ ਜਾਣਾ ਸੀ, ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਆ। ਤਾਂ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੇ ਕਿਤੇ ਨਾ ਕਿਤੇ ਆਪਣੇ ਪੈਰਾਂ ਤੇ ਕੁਹਾੜੀ ਮਾਰੀ ਆ, ਫੱਟੀ ਪੋਚੀ ਆ। ਜੇਕਰ ਆਮ ਆਦਮੀ ਪਾਰਟੀ ਨੇ ਇਹਦਾ ਰਿਵਿਊ ਨਾ ਕੀਤਾ, ਹੋ ਸਕਦਾ ਭਗਵੰਤ ਮਾਨ ਸਾਹਿਬ ਨੂੰ ਗੁੱਸਾ ਚੜਿਆ ਹੋਵੇ। ਕਈ ਵਾਰ ਕਿਸੇ ਇੱਕ ਬੰਦੇ ਦੀ ਕਾਹਲ ਦਾ, ਤਲਖੀ ਦਾ ਪੂਰੇ ਪਰਿਵਾਰ ਨੂੰ, ਸੰਸਥਾ ਨੂੰ ਜਾਂ ਪਾਰਟੀ ਨੂੰ ਨੁਕਸਾਨ ਹੋ ਜਾਂਦਾ ਹੁੰਦਾ, ਤੇ ਇਸ ਤਰ੍ਹਾਂ ਹੀ ਜਾਪ ਰਿਹਾ ਹੋ ਸਕਦਾ। ਬਾਕੀ ਭੈਣਾਂ ਭਰਾ ਜਿਹੜੇ ਦੇਖ ਰਹੇ ਨੇ, ਉਹ ਆਪਣਾ ਕਮੈਂਟ ਲਿਖ ਦੇਣਗੇ। ਬਹੁਤ ਮਿਹਰਬਾਨੀ।